ਹਾਂਜੀ, PSTET ਨੂੰ ਲੈ ਕੇ ਤੇ ETT cadre ਨੂੰ ਲੈ ਕੇ ਆਪਣੀ NCERT ਦੀ ਆਪਾਂ ਜਿਹੜੀ ਸਾਇੰਸ ਤੇ EVS cover ਕਰ ਰਹੇ ਹਾਂ, ਉਹ ਆਪਣੇ ਕੋਲ ਅੱਜ ਕਲਾਸ ਨੰਬਰ ਤੁਹਾਡੇ ਕੋਲ 8 ਹੈ। ਜੰਤੂਆਂ ਵਿੱਚ ਪ੍ਰਜਨਨ ਕਿਵੇਂ ਹੁੰਦਾ, ਉਹ ਆਪਾਂ ਕਰਾਂਗੇ। ਪ੍ਰਜਨਨ ਦੇ ਢੰਗ ਕਿਹੜੇ ਨੇ? ਦੋ ਤਰੀਕੇ ਦੇ ਹੁੰਦੇ ਨੇ, ਅਲਿੰਗੀ ਤੇ ਲਿੰਗੀ ਪ੍ਰਜਨਨ। ਅਲਿੰਗੀ ਤੇ ਲਿੰਗੀ ਪ੍ਰਜਨਨ, ਦੋ ਤਰੀਕਿਆਂ ਨਾਲ ਪ੍ਰਜਨਨ ਹੁੰਦਾ ਹੈ। ਅਲਿੰਗੀ ਕਿੰਨੇ ਤਰ੍ਹਾਂ ਦਾ ਹੁੰਦਾ ਹੈ? ਦੋ ਖੰਡਨ ਵਿਧੀ ਰਾਹੀਂ ਤੇ ਕਲੀਆਂ ਰਾਹੀਂ। ਦੋ ਖੰਡੀ ਵਿਧੀ ਰਾਹੀਂ, ਦੋ ਖੰਡਨ ਵਿਧੀ ਰਾਹੀਂ ਹੁੰਦਾ ਹੈ ਤੇ ਕਲੀਆਂ ਰਾਹੀਂ ਅਲਿੰਗੀ ਪ੍ਰਜਨਨ ਹੁੰਦਾ ਹੈ। ਅੱਗੇ ਹੈ ਤੁਹਾਡੇ ਕੋਲ ਨਰ ਯੁਗਮਕ ਨੂੰ ਕੀ ਕਿਹਾ ਜਾਂਦਾ ਹੈ? ਸ਼ੁਕਰਾਣੂ। ਨਰ ਯੁਗਮਕ ਜਿਹੜਾ ਹੁੰਦਾ ਉਹਨੂੰ ਸ਼ੁਕਰਾਣੂ ਕਹਿੰਦੇ ਆ। ਮਾਦਾ ਯੁਗਮਕ ਨੂੰ ਕੀ ਕਿਹਾ ਜਾਂਦਾ ਹੈ? ਅੰਡਾਣੂ ਕਿਹਾ ਜਾਂਦਾ ਹੈ। ਨਰ ਹਾਰਮੋਨ ਜਿਹੜਾ ਹੁੰਦਾ ਉਹਨੂੰ ਆਪਾਂ ਟੈਸਟੋਸਟਰੋਨ ਤੇ ਮਾਦਾ ਹਾਰਮੋਨ ਨੂੰ ਐਸਟ੍ਰੋਜਨ। ਨਰ ਹਾਰਮੋਨ ਨੂੰ ਟੈਸਟੋਸਟਰੋਨ ਤੁਹਾਡੇ ਕੋਲ ਦਿੱਤਾ ਹੋਇਆ ਹੈ ਤੇ ਮਾਦਾ ਹਾਰਮੋਨ ਨੂੰ ਕੀ ਕਹਿੰਦੇ ਆ? ਐਸਟ੍ਰੋਜਨ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਨਰ ਜਨਕ ਅੰਗ ਕਿਹੜਾ ਹੁੰਦਾ ਹੈ? ਪਤਾਲੂ। ਪਤਾਲੂ ਜਿਹੜਾ ਨਰ ਜਨਕ ਅੰਗ ਹੈ ਤੇ ਮਾਦਾ ਦਾ ਜਨਕ ਅੰਗ ਕਿਹਨੂੰ ਕਿਹਾ ਜਾਂਦਾ ਹੈ? ਅੰਡਕੋਸ਼ ਨੂੰ। ਮਾਦਾ ਜਨਕ ਅੰਗ ਕਿਹਨੂੰ ਕਿਹਾ ਜਾਂਦਾ ਹੈ? ਅੰਡਕੋਸ਼ ਨੂੰ। ਅੱਗੇ ਹੈ ਤੁਹਾਡੇ ਕੋਲ ਡੱਡੂ ਤੋਂ ਛੋਟੇ ਤੋਂ ਬਾਲਗ ਹੋਣ ਦੀ ਜਿਹੜੀ ਕਿਰਿਆ ਹੁੰਦੀ ਹੈ, ਉਹਨੂੰ ਕਿਹੜੇ ਨਾਮ ਨਾਲ ਜਾਣਿਆ ਜਾਂਦਾ ਹੈ? ਜਿਹੜਾ ਡੱਡੂ ਹੈ ਛੋਟੇ ਤੋਂ ਬਾਲਗ ਹੁੰਦਾ ਹੈ, ਤਾਂ ਉਹਨੂੰ ਕਿਹੜੇ ਨਾਮ ਨਾਲ ਜਾਣਦੇ ਆ? ਰੂਪਾਂਤਰਨ ਜਾਂ ਕਾਇਆ ਪਰਿਵਰਤਨ। ਰੂਪਾਂਤਰਨ ਜਾਂ ਕਾਇਆ ਪਰਿਵਰਤਨ ਦੇ ਨਾਮ ਨਾਲ ਕਹਿੰਦੇ ਆ। ਪਹਿਲੀ ਭੇਡ ਜੋ ਕਲੋਨ ਕੀਤੀ ਗਈ, ਉਸ ਦਾ ਨਾਮ ਸੀ ਡੋਲੀ ਭੇਡ। ਯਾਦ ਰੱਖਣਾ, ਮੋਸਟ ਇੰਪੋਰਟੈਂਟ ਵਾਲਾ ਹੈ, ਪੇਪਰ ਵਿੱਚ ਆਏਗਾ। ਪਹਿਲੀ ਭੇਡ ਜੋ ਕਲੋਨ ਕੀਤੀ ਗਈ, ਉਸ ਦਾ ਨਾਮ ਡੋਲੀ ਭੇਡ ਸੀ। ਕਦੋਂ ਕਲੋਨ ਕੀਤੀ ਗਈ ਸੀ? 5 ਜੁਲਾਈ 1996 ਨੂੰ। 5 ਜੁਲਾਈ 1996 ਨੂੰ। ਕਲੋਨ ਦਾ ਮਤਲਬ ਕੀ ਹੈ? ਐਵੇਂ ਉਹਨੂੰ ਚੇਂਜ ਕੀਤਾ ਗਿਆ ਕਿ ਉਹ ਬਿਲਕੁਲ ਹੂਬਹੂ, ਮਤਲਬ ਆਪਦੇ ਪੇਰੈਂਟਸ ਵਰਗੀ, ਮਦਰ ਵਰਗੀ ਜਾਂ ਪੇਰੈਂਟਸ ਵਰਗੀ ਦਿਖਾਈ ਦੇਵੇ, ਤਾਂ ਉਹਨੂੰ ਆਪਾਂ ਕਲੋਨ ਕਰਨਾ ਕਹਿੰਦੇ ਆ। ਤਾਂ ਕਿਹਨੂੰ ਕੀਤਾ ਗਿਆ ਸੀ? ਡੋਲੀ ਭੇਡ ਨੂੰ। ਅੱਗੇ ਹੈ ਤੁਹਾਡੇ ਕੋਲ ਨਰ ਯੁਗਮਕ ਤੇ ਮਾਦਾ ਯੁਗਮਕ ਜਦੋਂ ਜੁੜ ਜਾਂਦੇ ਨੇ ਤਾਂ ਉੱਥੋਂ ਕੀ ਬਣਦਾ ਹੈ? ਯੁਗਮਜ। ਯੁਗਮਜ ਦਾ ਨਿਰਮਾਣ ਹੁੰਦਾ ਹੈ, ਨਰ ਤੇ ਮਾਦਾ ਯੁਗਮਕ ਜਿਹੜੇ ਜੁੜ ਕੇ। ਨਿਸ਼ੇਚਨ ਜਿਹੜਾ ਮਾਦਾ ਦੇ ਕਿੱਥੇ ਹੁੰਦਾ ਹੈ? ਅੰਡਵਹਿਨੀ ਦੇ ਵਿੱਚ, ਫੈਲੋਪੀਅਨ ਟਿਊਬ ਦੇ ਵਿੱਚ ਹੁੰਦਾ ਹੈ। ਨਿਸ਼ੇਚਨ ਕਿੱਥੇ ਹੁੰਦਾ ਹੈ? ਅੰਡਵਹਿਨੀ ਦੇ ਵਿੱਚ, ਜਿਹੜੀਆਂ ਕਿ ਫੈਲੋਪੀਅਨ ਟਿਊਬ ਹੁੰਦੀਆਂ ਨੇ ਉਹਦੇ ਵਿੱਚ ਪਾਇਆ ਜਾਂਦਾ ਹੈ ਮਾਦਾ ਦੇ ਵਿੱਚ। ਅੱਗੇ ਹੈ ਤੁਹਾਡੇ ਕੋਲ ਰੂਪਾਂਤਰਣ, ਜਿਹੜਾ ਡੱਡੂ ਦਾ ਰੂਪਾਂਤਰਣ ਹੁੰਦਾ ਹੈ, ਜਿਹਨੂੰ ਆਪਾਂ ਕਾਇਆ ਪਰਿਵਰਤਨ ਵੀ ਕਹਿੰਦੇ ਆ, ਉਹਦੇ ਲਈ ਕਿਹੜੀ ਚੀਜ਼ ਦੀ ਲੋੜ ਹੁੰਦੀ ਹੈ? ਆਇਓਡੀਨ। ਆਇਓਡੀਨ ਦੀ ਜ਼ਰੂਰਤ ਪੈਂਦੀ ਹੈ। ਸ਼ੁਕਰਾਣੂ ਦੇ ਕਿੰਨੇ ਸਿਰੇ ਹੁੰਦੇ ਨੇ? ਸ਼ੁਕਰਾਣੂ ਦੇ ਤਿੰਨ ਸਿਰੇ ਹੁੰਦੇ ਨੇ, ਪੂਛ, ਮੱਧ ਭਾਗ ਤੇ ਸਿਰ। ਸ਼ੁਕਰਾਣੂ ਦੇ ਕਿੰਨੇ ਸਿਰੇ ਨੇ? ਤਿੰਨ ਭਾਗ ਹੁੰਦੇ ਨੇ, ਪੂਛ, ਮੱਧ ਭਾਗ ਤੇ ਸਿਰ। ਅੱਗੇ ਹੈ ਤੁਹਾਡੇ ਕੋਲ ਅੰਡੇ ਅਤੇ ਭਰੂਣ ਦਾ ਵਿਕਾਸ ਕਿੱਥੇ ਹੁੰਦਾ ਹੈ? ਗਰਭਕੋਸ਼ ਵਿੱਚ। ਅੰਡੇ ਤੇ ਭਰੂਣ ਦਾ ਵਿਕਾਸ ਕਿੱਥੇ ਹੁੰਦਾ ਹੈ? ਗਰਭਕੋਸ਼ ਦੇ ਵਿੱਚ ਹੁੰਦਾ ਹੈ। ਅੰਡਾਣੂ ਦਾ ਆਕਾਰ ਗੋਲਾਕਾਰ ਹੁੰਦਾ ਹੈ। ਜਿਹੜੇ ਅੰਡਾਣੂ ਨੇ ਉਹਨਾਂ ਦਾ ਆਕਾਰ ਕੀ ਹੁੰਦਾ ਹੈ? ਗੋਲਾਕਾਰ। ਇਹ ਚੱਲ ਫਿਰ ਨਹੀਂ ਸਕਦੇ, ਪਰ ਸ਼ੁਕਰਾਣੂ ਚੱਲ ਫਿਰ ਸਕਦੇ ਨੇ। ਅੰਡਾਣੂ ਜਿਹੜੇ ਨੇ ਚੱਲ ਫਿਰ ਨਹੀਂ ਸਕਦੇ, ਪਰ ਸ਼ੁਕਰਾਣੂ ਚੱਲ ਫਿਰ ਸਕਦੇ ਹਨ। ਤਾਂ ਇੱਕ ਵਾਰੀ ਜਦੋਂ ਜਿਹੜਾ ਮੇਲ ਹੈ ਉਹਦੇ ਵਿੱਚੋਂ ਲਗਭਗ 1 ਕਰੋੜ ਦੇ ਨੇੜੇ ਤੇੜੇ ਕੀ ਹੈ ਸ਼ੁਕਰਾਣੂ ਨਿਕਲਦੇ ਹਨ। ਤਾਂ ਇਹ ਚੀਜ਼ ਯਾਦ ਰੱਖਿਆ ਜੀ। Thank you so much ਸਾਰਿਆਂ ਦਾ। ਸਾਰੀ ਦੀ ਸਾਰੀ NCERT cover ਹੋਵੇਗੀ, ਇੱਕ ਵੀ ਕੁਐਸਚਨ ਬਾਹਰੋਂ ਨਹੀਂ ਆਏਗਾ। ਕਿਸੇ ਨੇ ਵੀ ਕੋਈ ਵੀ ਕਲਾਸ ਮਿਸ ਨਹੀਂ ਕਰਨੀ।